ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਮੱਧਰੇ ਬੂਟਿਆਂ ਬਾਰੇ, ਜਿਹਨੂੰ ਬੌਣਾ ਰੋਗ ਵੀ ਕਹਿ ਰਹੇ ਨੇਗੇ। ਇਹ ਬਿਮਾਰੀ ਹੈ ਜਿਹੜੀ, ਇਹ ਵਾਇਰਸ ਦੁਆਰਾ ਹੋਣ ਵਾਲੀ ਬਿਮਾਰੀ ਹੈਗੀ। ਇਹਨੂੰ fiji virus ਦੇ ਨਾਂ ਨਾਲ ਵੀ ਜਾਣਦੇ ਨੇਗੇ। ਜਿਹੜੇ farmer ਦੇ ਖੇਤਾਂ ਦੇ ਵਿੱਚ ਇਹ ਬਿਮਾਰੀ ਆ ਰਹੀ ਹੈਗੀ, ਉਹਨਾਂ ਵਾਸਤੇ ਇਹ ਬਹੁਤ ਮੁਸ਼ਕਲ ਦਾ ਸਮਾਂ ਗਾ, ਕਿਉਂਕਿ ਇੱਕ ਫਸਲ ਨੂੰ ਆਪ ਬੀਜ ਕੇ ਫਿਰ ਉਸ ਨੂੰ ਆਪਦੇ ਟਰੈਕਟਰ ਨਾਲ ਉਹਨੂੰ ਵਾਹੁਣਾ, ਇਹ ਇੱਕ ਬਹੁਤ ਔਖੀ ਗੱਲ ਹੈਗੀ। ਇਹ ਉਹੀ farmer ਸਮਝ ਸਕਦਾ ਜਿਹਦੇ ਨਾਲ ਇਹ ਇਸ ਸਮੇਂ ਬਣ ਰਹੀ ਹੈਗੀ। ਅਤੇ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਸ਼ਕਤੀ ਬਖਸ਼ੇ ਅਤੇ ਇਸ ਸਮੱਸਿਆ ਨਾਲ ਲੜਨ ਵਾਸਤੇ। ਅਤੇ ਜਿਹੜੇ ਉਹ ਇਸ ਸਮੇਂ ਚਿੰਤਾ ਦੇ ਵਿੱਚ ਨੇਗੇ, ਅਤੇ ਉਹ ਚਿੰਤਾ ਦੇ ਵਿੱਚ ਉਹਨਾਂ ਦੀ ਜਾਇਜ਼ ਵੀ ਹੈਗੀ ਇਹ, ਕਿਉਂਕਿ farmer ਦੀ ਇੱਕ ਫਸਲ ਹੀ ਹੈਗੀ ਜਿਹਤੇ ਉਹ ਨਿਰਭਰ ਹੈਗਾ। ਚਲੋ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਉਹਨਾਂ ਦੀ ਹਰ ਪਾਸਿਓਂ, ਹਰ ਪੱਖ ਤੋਂ ਮਦਦ ਕਰੇ, ਉਹਨਾਂ ਨੂੰ ਇਹੀ ਅਰਦਾਸ ਕਰ ਦਿਆਂਗੇ ਆਪਾਂ। ਇਹਦੇ ਵਿੱਚ ਹੁਣ ਕੀ ਹੈ ਵੀ ਇੱਥੇ ਇਹ ਸਮੱਸਿਆ ਆ ਰਹੀ ਹੈਗੀ, ਜਿਹੜੀਆਂ ਸਰਕਾਰਾਂ ਨੇ, ਸਰਕਾਰ ਵੀ ਉਹਨਾਂ ਦੀ ਬਾਂਹ ਫੜੇ farmer ਦੀ, ਉਹਨਾਂ ਨੂੰ ਹੌਸਲਾ ਦੇਵੇ, ਕਿਉਂਕਿ ਇਸ ਸਮੇਂ ਇਹ ਲੋੜ ਆ ਉਹਨਾਂ ਦੀ। ਜੇ ਉਹਨਾਂ ਦੀ ਫਸਲ ਵਧੀਆ ਹੋ ਜਾ ਹੋਵੇ, ਉਹਨਾਂ ਨੂੰ ਕਿਸ ਅੱਗੇ ਵੀ ਕਿਸੇ ਅੱਗੇ ਵੀ ਹੱਥ ਅੱਡਣ ਦੀ ਲੋੜ ਨਹੀਂ ਹੈਗੀ। ਪਰ ਇਹ ਹੁਣ ਜਿਹੜਾ ਸਮਾਂ ਗਾ, ਜਿਹੜਾ ਇਹ ਆਪਣੀਆਂ ਫਸਲਾਂ ਪਾ ਰਹੇ ਨੇ, ਸਰਕਾਰ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ। ਜਿਹੜਾ ਇਹ ਵਾਇਰਸ ਹੈਗਾ, ਇਹਦਾ ਕੋਈ ਵੀ ਇਲਾਜ ਮਾਰਕੀਟ ਦੇ ਵਿੱਚ ਨਹੀਂ ਹੈਗਾ। ਜਿਹੜਾ ਇਹ ਵਾਇਰਸ ਹੈਗਾ, ਕੋਈ ਵੀ ਇਲਾਜ ਨਹੀਂ ਇਹਦਾ ਮਾਰਕੀਟ ਦੇ ਵਿੱਚ ਹੈਗਾ। ਇਹਦੇ ਵਿੱਚ ਜਿਹੜੀ ਇਹ ਬਿਮਾਰੀ ਹੈਗੀ, ਇਹ ਵਾਇਰਸ ਦੀ ਬਿਮਾਰੀ ਹੈਗੀ, ਇਹਦਾ ਜਿਹੜਾ ਫੈਲਣ ਦਾ ਇਹਦੀ ਇੱਕ ਕਮਜ਼ੋਰੀ ਹੈਗੀ ਵੀ ਇੱਕ ਪਲਾਂਟ ਤੋਂ ਦੂਸਰੇ ਪਲਾਂਟ ਵਿੱਚ ਆਪਣੇ ਆਪ ਨਹੀਂ ਜਾਂਦੀ ਹੈਗੀ। ਆਪਾਂ ਨੇ ਹੁਣ ਇਸ ਦੀ ਇਸ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਹੋਏ ਆਪਾਂ ਨੇ ਜਿਹੜਾ ਇਹਨੂੰ ਹੋਪਰ ਹੈਗਾ, ਇੱਕ ਪਲਾਂਟ ਤੋਂ ਦੂਸਰੇ ਪਲਾਂਟ ਵਿੱਚ ਲੈ ਕੇ ਜਾਂਦਾ ਹੈ। ਪਹਿਲਾਂ ਉਹ ਜਿਹੜਾ ਬਿਮਾਰੀ ਨਾਲ ਗ੍ਰਸਤ ਆ ਉਹਦਾ ਰਸ ਚੂਸਦਾ ਗਾ, ਫਿਰ ਉਹ ਜਦੋਂ ਇੱਕ ਸਿਹਤਮੰਦ ਬੂਟੇ 'ਤੇ ਬਹਿੰਦਾ ਗਾ ਤੇ ਉਹਦਾ ਰਸ ਚੂਸਦਾ ਗਾ, ਤਾਂ ਕਰਕੇ ਉਹ ਜਿਹੜੀ ਬਿਮਾਰੀ ਨੂੰ ਦੂਸਰੇ ਪਲਾਂਟ ਵਿੱਚ ਲੈ ਜਾਂਦਾ ਗਾ। ਇਸ ਕਰਕੇ ਇਸ ਹੋਪਰ ਨੂੰ ਕੰਟਰੋਲ ਕਰਕੇ ਆਪਾਂ ਇਸ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਹੈਗੇ। ਊਂ ਇਸ ਤਰ੍ਹਾਂ ਦੀ ਕੋਈ ਵੀ ਦਵਾਈ ਮਾਰਕੀਟ ਦੇ ਵਿੱਚ ਨਹੀਂ ਹੈਗੀ ਵੀ ਜਿਹੜੀ ਪਲਾਂਟ ਦਾ ਜਿਹੜਾ ਕੱਦ ਆ ਉਹ ਛੋਟਾ ਰਹਿ ਗਿਆ ਵੀ ਉਹ ਹੁਣ ਸਹੀ ਹੋ ਜਾਏ।
ਸਾਡੇ ਮਤਲਬ ਇਹ ਕੁਛ ਪਰਸੈਂਟ ਬਿਮਾਰੀ ਹੈਗੀ, ਮੰਨ ਲਓ ਅੱਧਾ ਪਰਸੈਂਟ ਜਾਂ ਇੱਕ ਪਰਸੈਂਟ। ਇੱਕ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਦਾ ਵੀ ਕੁਝ farmer ਕਹਿ ਰਹੇ ਨੇ ਕਿ ਉਹਨਾਂ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਬਿਮਾਰੀ ਆ ਰਹੀ ਹੈ ਵੀ ਤੁਸੀਂ ਨੇ ਗੇਤਾ ਲਾ ਲਿਆ ਜੀ, ਤੁਹਾਡੇ ਤਾਂ ਬਿਮਾਰੀ ਆ ਗਈ, ਵੀ ਪਹਿਲਾਂ ਗੇਤਾ ਨਾ ਲਾਉਂਦੇ। ਇੱਕ ਤਾਂ ਉਹ ਮੁਸ਼ਕਲ ਦੇ ਵਿੱਚ ਨੇਗੇ, ਇੱਕ ਉਹਨੂੰ ਇਹੋ ਜਿਹੀਆਂ ਗੱਲਾਂ ਬੋਲਣੀਆਂ ਉਹਨਾਂ ਨੂੰ, ਇਹ ਵੀ ਕੋਈ ਠੀਕ ਨਹੀਂ ਹੈਗਾ, ਕਿਉਂਕਿ ਇੱਕ ਤਾਂ ਉਹ ਮੁਸ਼ਕਲ ਦੇ ਵਿੱਚ ਵਿੱਚ ਕਹਿ ਰਹੇ ਨੇ, ਉਹਨਾਂ ਨੂੰ ਕਮੈਂਟ ਕਰ ਰਹੇ ਨੇਗੇ ਵੀ ਜੇ ਤੁਸੀਂ ਗੇਤਾ ਲਾ ਲਿਆ ਤੁਹਾਡੇ ਤਾਂ ਆਇਆ ਇਹ, ਕਿਉਂਕਿ ਇਹ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਆਈ ਸੀਗੀ। ਦੋ ਹਜ਼ਾਰ ਬਾਈ ਦੇ ਵਿੱਚ ਵੀ ਸਾਡੇ ਜਿੰਨੀ ਇਸ ਸਾਲ ਹੈਗਾ ਇੰਨੀ ਕਿ ਇਹ ਸਾਡੇ ਉਸ ਸਾਲ ਤੀਗੀ, ਮੰਨ ਲੈ ਇੱਕ ਦੋ ਪਰਸੈਂਟ ਮੈਕਸੀਮਮ। ਕਿਉਂ ਜਿਹੜੀ ਇਹ ਸਾਡੇ ਉਰੇ ਪੀਲੀ ਊਸ਼ਾ ਜੀਰੀ ਲੱਗਦੀ ਹੈ, ਲੰਬੇ ਸਮੇਂ ਵਾਲੀਆਂ ਵਰਾਇਟੀਆਂ ਲੱਗਦੀਆਂ ਨੇ ਜ਼ਿਆਦਾ ਅਤੇ ਛੋਟੇ ਟਾਈਮ ਵਾਲੀਆਂ ਘੱਟ ਵਰਾਇਟੀਆਂ ਲੱਗਦੀਆਂ ਨੇ ਸਾਡੇ। ਉਸ ਸਾਲ ਵੀ ਸਾਡੇ ਇੰਨੀ ਸੀਗੀ ਅਤੇ ਇੱਕ ਅਸੀਂ ਨੇ ਸਬਜ਼ੀ ਵਾਲੇ ਵਾਹਣ ਦੇ ਵਿੱਚ ਅਠਾਈ ਜੁਲਾਈ ਨੂੰ ਟਰਾਂਸਪਲਾਂਟ ਕਰੀ ਸੀਗੀ, ਉਸ ਦੇ ਵਿੱਚ ਵੀ ਉਹ ਉੱਨੀ ਪਰਸੈਂਟ ਸੀਗੀ। ਇੱਕ ਅਸੀਂ ਮੰਨ ਲਓ ਬਾਰਾਂ ਤੇਰਾਂ ਜੂਨ ਨੂੰ ਟਰਾਂਸਪਲਾਂਟ ਕਰੀ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ, ਉਹਦੇ ਵਿੱਚ ਵੀ ਉਹ ਉੱਨੀ ਕੁ ਪਰਸੈਂਟ ਬਿਮਾਰੀ ਸੀਗੀ। ਇੱਕ ਅਸੀਂ ਅਠਾਈ ਜੁਲਾਈ ਨੂੰ ਟਰਾਂਸਪਲਾਂਟ ਕਰੀ ਸੀਗੀ, ਉਹਦੇ ਵਿੱਚ ਵੀ ਉਹ ਉੱਨੀ ਕੁ ਪਰਸੈਂਟ ਬਿਮਾਰੀ ਸੀਗੀ। ਜਿਹੜੀ ਅਠਾਈ ਜੁਲਾਈ ਨੂੰ ਅਸੀਂ ਨੇ ਟਰਾਂਸਪਲਾਂਟ ਕਰੀ ਤੀ, ਉਹ ਅਠਾਰਾਂ ਸੰਤਾਲੀ ਵਰਾਇਟੀ ਸੀਗੀ। ਜਿਹੜੀ ਅਸੀਂ ਬਾਰਾਂ ਤੇਰਾਂ ਜੂਨ ਨੂੰ ਟਰਾਂਸਪਲਾਂਟ ਕਰੀ ਤੀ, ਉਹ ਪੀਲੀ ਊਸ਼ਾ ਵਰਾਇਟੀ ਸੀਗੀ। ਮੰਨ ਲਓ ਜਿਹੜੀ ਅਸੀਂ ਨੇ ਗੇਤੀ ਕਿਸਮ ਲਾਈ ਸੀਗੀ, ਉਹਦੇ ਵਿੱਚ ਵੀ ਉੱਨੀ ਪਰਸੈਂਟ ਬਿਮਾਰੀ ਤੀ ਉਸ ਸਾਲ, ਤੇ ਅਠਾਈ ਜੁਲਾਈ ਦੇ ਵਿੱਚ ਵੀ ਇੰਨੇ ਪਰਸੈਂਟ ਹੀ ਬਿਮਾਰੀ ਤੀ ਉਹ। ਤੇ ਇਹਦੇ ਵਿੱਚ ਜਦੋਂ ਅਸੀਂ ਕਿਸਾਨ ਮੇਲੇ 'ਤੇ ਗਏ ਤੇ ਅਸੀਂ ਉਹਨਾਂ ਨਾਲ ਜਿਹੜੇ ਉੱਥੇ ਆਪਣੇ ਮਾਹਿਰ ਤੋਂ ਉਹਨਾਂ ਨਾਲ ਗੱਲ ਕਰੀ ਤੀ, ਉਹ ਕਹਿੰਦੇ ਵੀ ਤੁਸੀਂ ਗੇਤੀਆਂ ਲਾਉਂਦੇ ਹੋ, ਕਹਿੰਦੇ ਤਾਂ ਇਹ ਤੁਹਾਡੇ ਬਿਮਾਰੀ ਆ ਰਹੀ ਹੈ, ਤੁਸੀਂ ਨੇ ਪਛੇਤੀ ਲਾਉਣੀ ਸੀਗੀ ਇਹ, ਵੀ ਮਤਲਬ ਤੁਸੀਂ ਨੇ ਪਛੇ ਜਿਹੜੇ ਟਰਾਂਸ ਜੀਰੀ ਲਾਉਣ ਦਾ ਸਮਾਂ ਵੀ ਪਛੇਤਾ ਕਰਨਾ ਸੀ। ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਨੇ ਇੱਕ ਅਠਾਈ ਜੁਲਾਈ ਨੂੰ ਟਰਾਂਸਪਲਾਂਟ ਕਰੀ ਹੈਗੀ, ਅਠਾਰਾਂ ਸੰਤਾਲੀ ਵਰਾਇਟੀ ਅਠਾਈ ਜੁਲਾਈ ਨੂੰ ਟਰਾਂਸਪਲਾਂਟ ਕਰੀ ਤੀ, ਵੀ ਉਹਦੇ ਵਿੱਚ ਵੀ ਉੱਨੀ ਪਰਸੈਂਟ ਬਿਮਾਰੀ ਹੈਗੀ, ਵੀ ਜਾਂ ਤਾਂ ਫਿਰ ਉਹਦੇ ਵਿੱਚ ਨਾ ਆਉਂਦੀ ਇਹ ਬਿਮਾਰੀ। ਤੇ ਇੱਕ ਹੋਰ ਹੈਗੀ ਇਹਦੇ ਵਿੱਚ farmer ਨੂੰ ਇੱਕ ਹੋਰ ਗੱਲ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸਾਡੇ ਲਵੇ ਇੱਕ ਪੀਲੀ ਊਸ਼ਾ ਦੀ ਪਨੀਰੀ ਬੀਜੀ ਹੋਈ ਸੀਗੀ ਦੋ ਕਿਆਰੀਆਂ। ਇੱਕ ਕਿਆਰੀ ਸਾਡੇ ਲਵੇ ਉੱਨੀ ਪਚਾਸੀ ਦੀ ਬੀਜੀ ਹੋਈ ਤੀ ਬਾਸਮਤੀ ਦੀ, ਉਹਦੇ ਲਵੇ ਲਵੇ ਤੀਆਂ ਦੋ ਦੋ ਕਿਆਰੀਆਂ ਇੱਕ ਪਾਸੇ, ਤੀਸਰੀ ਕਿਆਰੀ ਉੱਨੀ ਪਚਾਸੀ ਦੀ ਸੀਗੀ, ਕਿਉਂਕਿ ਅਸੀਂ ਉੱਨੀ ਪਚਾਸੀ ਵਾਲੀ ਦੇ ਵਿੱਚ ਅੱਗੇ ਸਬਜ਼ੀ ਲਾਉਣੀ ਹੁੰਦੀ ਹੈਗੀ। ਜਿਹੜੀ ਉੱਨੀ ਪਚਾਸੀ ਵਰਾਇਟੀ ਬੀਜੀ ਹੋਈ ਤੀ, ਉਹ ਪੰਦਰਾਂ ਸੌ ਨੌ ਦੀ ਉਹ ਇੱਕ ਉਹ ਵਰਾਇਟੀ ਹੈਗੀ, ਉਹਨਾਂ ਕੇ ਟਾਈਮ ਲੈਂਦੀ ਹੈਗੀ, ਉਹ ਘੱਟ ਸਮੇਂ ਵਾਲੀ ਵਰਾਇਟੀ ਹੈਗੀ। ਮੰਨ ਲਓ ਇੱਕੇ ਜਗ੍ਹਾ 'ਤੇ ਬੀਜੀਆਂ ਹੋਈਆਂ ਨੇ, ਇੱਕੇ ਦਿਨ ਮਤਲਬ ਉਹ ਪਨੀਰੀਆਂ ਬੀਜੀਆਂ ਹੋਈਆਂ ਨੇ। ਪੀਲੀ ਊਸ਼ਾ ਦੀ ਵਰੈ ਵਰਾਇਟੀ ਵੀ ਇੱਕੇ ਦਿਨ ਉਹਦੀ ਨਰਸਰੀ ਪਾਈ ਹੈਗੀ ਅਤੇ ਉੱਨੀ ਪਚਾਸੀ ਦੀ ਵੀ ਇੱਕੇ ਦਿਨ ਨਰਸਰੀ ਪਾਈ ਹੈਗੀ। ਜਦੋਂ ਹੁਣ ਅਸੀਂ ਨੇ ਉਹ ਮੰਨ ਲਾ ਟਰਾਂਸਪਲਾਂਟ ਕਰੀਆਂ ਨੇ, ਉਹ ਇੱਕੇ ਦਿਨ ਟਰਾਂਸਪਲਾਂਟ ਕਰੀਆਂ ਨੇਗੀਆਂ, ਉਹ ਉੱਨੀ ਪਚਾਸੀ ਵੀ ਅਤੇ ਆਪਣੀ ਪੀਲੀ ਊਸ਼ਾ ਵੀ। ਜਦੋਂ ਕਿ ਉੱਨੀ ਪਚਾਸੀ ਦੇ ਵਿੱਚ ਉਹ ਸ਼ੋਰਟ ਟਾਈਮ ਦੀ ਵਰਾਇਟੀ ਹੈਗੀ ਉੱਨੀ ਪਚਾਸੀ, ਜਿਹੜੀ ਪੀਲੀ ਊਸ਼ਾ ਉਹ ਲੰਬੇ ਟਾਈਮ ਦੀ ਵਰਾਇਟੀ ਹੈਗੀ। ਜਿਹੜੀ ਆਪਣੀ ਉੱਨੀ ਪਚਾਸੀ ਹੈਗੀ, ਉਹਦੇ ਵਿੱਚ ਉਹ ਪੰਜ ਪਰਸੈਂਟ ਬਿਮਾਰੀ ਹੈਗੀ।
ਅਪਰੋਕਸੀਮੇਟ ਉਹਦੇ ਵਿੱਚ ਬਹੁਤ ਜ਼ਿਆਦਾ ਬੂਟੇ ਦਿਖ ਰਹੇ ਨੇਗੇ, ਪਰ ਇੰਨੇ ਵੀ ਨਹੀਂ ਹੈਗੇ ਵੀ ਉਹਦੇ ਵਿੱਚ ਪੰਜ ਪਰਸੈਂਟ ਨੁਕਸਾਨ ਹੈਗਾ ਗਾ। ਜਿਹੜੀ ਸਾਡੀ ਪੀਲੀ ਊਸ਼ਾ ਦੀ ਵੈਰਾਈਟੀ ਆ, ਉਹ ਇੱਕੇ ਇੱਕੇ ਜਗ੍ਹਾ ਤੇ ਪਨੀਰੀਆਂ ਲਾਈਆਂ ਹੋਈਆਂ ਨੇਗੀਆਂ, ਉਹ ਲੰਬੇ ਟਾਈਮ ਦੀ ਵੈਰਾਈਟੀ ਹੈਗੀ, ਉਹਦੇ ਵਿੱਚ ਅੱਧਾ ਪਰਸੈਂਟ ਮੈਕਸੀਮਮ ਹੋਊਗਾ, ਇਸ ਤੋਂ ਵੱਧ ਨਹੀਂ ਹੈਗੀ। ਉਹਦੇ ਵਿੱਚ ਇੱਕ ਦੋ ਪੇਡਾ ਕਿਤੇ ਟਾਮਾ ਟਾਮਾ ਕਿਤੇ ਦਿਖਦਾ ਗਾ ਮਧਰੇ ਰੋਗ ਦਾ, ਬਸ ਹੋਰ ਜ਼ਿਆਦਾ ਨਹੀਂ ਹੈਗਾ। ਕਿਉਂਕਿ ਕੁਛ ਵੀਰ ਪਤਾ ਉਰੇ ਕੀ ਕਹਿ ਰਹੇ ਨੇ ਵੀ ਜਿਹੜੇ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਨੇ ਉਹਨਾਂ ਦੇ ਵਿੱਚ ਇਹ ਬਿਮਾਰੀ ਹੁੰਦੀ ਹੈਗੀ, ਵੀ ਜਿਹੜੀਆਂ ਲੰਬਾ ਟਾਈਮ ਲੈਂਦੀਆਂ ਨੇ ਵੈਰਾਈਟੀਆਂ, ਕਿਉਂਕਿ ਪੀਲੀ ਊਸ਼ਾ ਜਿਹੜੀ ਉਹ ਇੱਕ ਲੰਬਾ ਸਮਾਂ ਲੈਂਦੀ ਹੈਗੀ ਵੈਰਾਈਟੀ, ਕਿਉਂਕਿ ਉਹ ਇੱਕ ਸੌ ਤੀਹ ਦਿਨ ਲੈਂਦੀ ਹੈ ਟਰਾਂਸਪਲਾਂਟ ਤੋਂ ਬਾਅਦ। ਤੇ ਜਿਹੜੀ ਆਪਣੀ ਉੱਨੀ ਪਚਾਸੀ ਹੈਗੀ, ਇਹ ਨੱਬੇ ਕੁ ਦਿਨ ਲੈਂਦੀ ਹੈਗੀ ਮੈਕਸੀਮਮ ਟਰਾਂਸਪਲਾਂਟ ਤੋਂ ਬਾਅਦ। ਜਦੋਂ ਕਿ ਹੁਣ ਸਾਡੇ ਲਵੇ ਕੁਝ farmer ਇਹਦੇ ਵਿੱਚ ਇਹ ਕਹਿ ਰਹੇ ਨੇਗੇ ਵੀ ਜਿਹੜੀਆਂ ਜ਼ਿਆਦਾ ਟਾਈਮ ਵਾਲੀਆਂ ਵੈਰਾਈਟੀਆਂ ਨੇ ਵੀ ਉਹਨਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਹੁੰਦੀ ਹੈਗੀ। ਇੱਥੇ ਇਹ ਗੱਲ ਅਸੀਂ ਨੇ ਹੁਣ ਉਰੇ ਆਪਦੇ ਦੇਖ ਲਈ ਵੀ ਅਸੀਂ ਨੇ ਇੱਕੇ ਦਿਨ ਤਾਂ ਪਨੀਰੀ ਪਾਈ ਤੀਗੀ ਪੀਲੀ ਊਸ਼ਾ ਦੀ ਵੀ ਤੇ ਉੱਨੀ ਪਚਾਸੀ ਦੀ ਵੀ, ਇੱਕੇ ਦਿਨ ਇੱਕੇ ਉਹਨਾਂ ਦੀ ਖਾਦ ਖੁਰਾਕ ਹੈ ਪਨੀਰੀਆਂ ਦੀ, ਜਦੋਂ ਕਿ ਉੱਨੀ ਪਚਾਸੀ ਦੇ ਵਿੱਚ ਤਾਂ ਉਹ ਪੰਜ ਪਰਸੈਂਟ ਤੱਕ ਬਿਮਾਰੀ ਹੈਗੀ ਆ, ਪੰਜ ਪਰਸੈਂਟ ਤੋਂ ਜ਼ਿਆਦਾ ਉਹ ਪੰਜ ਪਰਸੈਂਟ ਹੈ। ਤੇ ਜਿਹੜੀ ਆਪਣੀ ਪੀਲੀ ਊਸ਼ਾ ਹੈਗੀ ਉਹਦੇ ਵਿੱਚ ਅੱਧਾ ਪਰਸੈਂਟ ਵੀ ਨਹੀਂ ਹੋਣੀ ਮਸਾਂ। ਤਾਂ ਇੱਥੇ ਆਪਾਂ ਐਂ ਵੀ ਕਹਿ ਸਕਦੇ ਹਾਂ ਵੀ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਦੇ ਵਿੱਚ ਇਹ ਇੱਥੇ ਇਹ ਚੀਜ਼ ਵੀ ਗਲਤ ਹੁੰਦੀ ਹੈਗੀ। ਤੇ ਇਹੀ ਹੈ ਵੀ ਇੱਕ ਜਿਹੜੇ ਏਰੀਏ ਦੇ ਵਿੱਚ ਇਹ ਬਿਮਾਰੀ ਆ ਰਹੀ ਹੈਗੀ, ਜਿਹੜੇ ਏਰੀਏ ਦੇ ਵਿੱਚ ਇਹ ਬਿਮਾਰੀ ਆ ਰਹੀ ਹੈ, ਉਹਦੇ ਵਿੱਚ ਸਰਕਾਰ ਕਿਸਾਨਾਂ ਨਾਲ ਖੜ੍ਹੇ। ਇਹਦੇ ਵਿੱਚ ਉਹਨਾਂ ਨੂੰ ਇਹ ਕਹਿਣ ਦੀ ਲੋੜ, ਇਹ ਕਹਿਣਾ ਨਹੀਂ ਬਣਦਾ ਹੈਗਾ ਵੀ ਤੁਸੀਂ ਨੇ ਐਂ ਲਾ ਲਈ ਜਾਂ ਤੁਸੀਂ ਨੇ ਐਂ ਲਾ ਲਈ, ਵੀ ਤੁਸੀਂ ਨੇ ਅਗੇਤੀ ਲਾ ਲਈ। ਉਹਨਾਂ ਦਾ ਜਿਹੜਾ ਨੁਕਸਾਨ ਹੋਇਆਗਾ ਉਹਦੀ ਭਰਪਾਈ ਕਰੋ ਤੇ ਉਹਨਾਂ ਦਾ ਸਾਥ ਦਿਓ। ਇੱਥੇ ਇਹ ਕੰਮ ਇਹ ਕੰਮ ਕਰਨ ਦਾ ਟਾਈਮ ਹੈਗਾ। ਚਲੋ, ਇਹੀ ਤੁਹਾਡੇ ਨਾਲ ਆਪਾਂ ਨੇ ਜਿਹੜੀ ਆਪਦਾ ਜਾਣਕਾਰੀ ਤੇ ਜਿਹੜੀ ਇਹ ਸਾਂਝੀ ਕਰਨੀ ਸੀਗੀ। ਧੰਨਵਾਦ।